ਇੱਕ ਪਾਸੇ ਪਿੰਡਾਂ ਦੀਆਂ ਪੰਚਾਇਤੀ ਚੋਣਾਂ ਤੇ ਦੂਜੇ ਪਾਸੇ ਸਿਆਸੀ ਘਮਸਾਨ ਪੂਰੇ ਪੰਜਾਬ ਦੇ ਵਿੱਚ ਮਚਿਆ ਹੋਇਆ ਨਜ਼ਰ ਆ ਰਿਹਾ ਹੈ। ਤੇ ਦੱਸ ਦਈਏ ਕਿ ਉੱਥੇ ਹੀ ਅੱਜ ਕਾਂਗਰਸ ਪਾਰਟੀ ਐਸਡੀਐਮ ਦਫ਼ਤਰ ਦਾ ਘਿਰਾਓ ਕਰਨ ਜਾ ਰਹੀ ਹੈ ਤੇ ਜਿਸ ਨੂੰ ਲੈ ਕੇ ਰਾਜਾ ਵੜਿੰਗ ਦਾ ਇੱਕ ਵੱਡਾ ਬਿਆਨ ਸਾਹਮਣੇ ਆ ਰਿਹਾ ਤੇ ਕੁਝ ਪੰਜਾਬ ਸਰਕਾਰ ਦੇ ਉਹਨਾਂ ਦੇ ਵੱਲੋਂ ਧੱਕੇਸ਼ਾਹੀ ਨੂੰ ਲੈ ਕੇ ਨਿਸ਼ਾਨੇ ਸਾਧੇ ਗਏ ਨੇ ਤੇ ਉਹਨਾਂ ਦਾ ਕਹਿਣਾ ਹੈ ਕਿ ਸ਼ਰੇਆਮ ਲੋਕਤੰਤਰ ਦਾ ਘਾਣ ਕੀਤਾ ਜਾ ਰਿਹਾ ਤੇ ਪੰਜਾਬ ਸਰਕਾਰ ਦੀ ਧੱਕੇਸ਼ਾਹੀ ਹੁੰਦੀ ਹੋਈ ਦਿਖਾਈ ਦੇ ਰਹੀ ਹੈ। ਤੇ ਪੰਚਾਇਤੀ ਚੋਣਾਂ ਨੂੰ ਲੈ ਕੇ ਕਿਤੇ ਨਾ ਕਿਤੇ ਜਿਹੜੇ ਕਿ ਪੇਪਰ ਰੱਦ ਕਰ ਦਿੱਤੇ ਨੇ ਤੇ ਉੱਥੇ ਹੀ ਸ਼ਰੇਆਮ ਜਿਹੜਾ ਕਿ ਆਮ ਆਦਮੀ ਪਾਰਟੀ ਦੀ ਗੁੰਡਾਗਰਦੀ ਦਿਖਾਈ ਦੇ ਰਹੀ ਹੈ ਤੇ ਜਿਸ ਨੂੰ ਲੈ ਕੇ ਅੱਜ ਇੱਕ ਵੱਡਾ ਪ੍ਰਦਰਸ਼ਨ ਕਾਂਗਰਸ ਪਾਰਟੀ ਮੁੜ ਤੋਂ ਕਰਨ ਜਾ ਰਹੀ ਹੈ ਤੇ ਜਿਸ ਨੂੰ ਲੈ ਕੇ ਰਾਜਾ ਵੜਿੰਗ ਦੇ ਵੱਲੋਂ ਜਿਹੜਾ ਕਿ ਇੱਕ ਅਪੀਲ ਕੀਤੀ ਗਈ ਹੈ ਤੇ ਜਿਸ ਦੇ ਵਿੱਚ ਉਹਨਾਂ ਨੇ ਕਿਹਾ ਹੈ ਕਿ ਐਸਡੀਐਮ ਦਫ਼ਤਰ ਆਓ ਤੇ ਜਿਸ ਦੇ ਵਿੱਚ ਅੱਜ ਆਮ ਆਦਮੀ ਪਾਰਟੀ ਦੀ ਧੱਕੇਸ਼ਾਹੀ ਨੂੰ ਲੈ ਕੇ ਫਿਰ ਤੋਂ ਆਵਾਜ਼ ਉੱਠੇਗੀ। ਆਓ ਸੁਣਾਉਂਦੇ ਹਾਂ ਰਾਜਾ ਵੜਿੰਗ ਦਾ ਹੋਰ ਕੀ ਕਹਿਣਾ ਹੈ।
ਅ, ਮੈਂ ਪਹੁੰਚ ਗਿਆ ਤਕਰੀਬਨ ਅ, ਬਠਿੰਡੇ ਆ ਗਿਆ। ਸੋ ਬੇਨਤੀ ਹੈ ਕਿ ਪਹੁੰਚੋ ਜਲਦੀ ਜਲਦੀ ਸਾਰੇ ਜਾਣੇ। ਔਰ ਦੂਜਾ ਮੈਂ ਬੇਨਤੀ ਕਰਨੀ ਸੀ ਤੁਹਾਨੂੰ ਸਾਰਿਆਂ ਨੂੰ, ਆ ਕਈ ਪਾਰਟੀਆਂ ਦੇ ਲੀਡਰ ਸਾਹਿਬਾਨ ਹੋਰ ਫਿਰਦੇ ਆ ਵੀ ਅਸੀਂ ਧਰਨੇ 'ਚ ਜਾਈਏ। ਸਾਡਾ ਕਾਂਗਰਸ ਪਾਰਟੀ ਦਾ ਧਰਨਾ ਹੈ ਔਰ ਸਾਡੇ ਬੰਦਿਆਂ ਨਾਲ ਜਿਨ੍ਹਾਂ ਨਾਲ ਧੱਕਾ ਹੋਇਆ ਉਹਨਾਂ ਦਾ ਧਰਨਾ ਹੈ। ਜਿਹੜੇ ਵੀ ਕਿਸੇ ਲੀਡਰ ਨੇ ਕੋਈ ਇੱਧਰ ਉੱਧਰ ਆਉਣਾ, ਉਹ ਸਾਡੇ ਧਰਨੇ 'ਚ ਦੀ ਬਜਾਏ ਉਹ ਆਪਦਾ ਧਰਨਾ ਆਪ ਲਾਵੇ ਔਰ ਬੰਦੇ ਇਕੱਠੇ ਕਰੇ ਔਰ ਲੜਾਈ ਲੜੇ ਲੋਕਾਂ ਦੀ, ਨਾ ਕਿ ਉਹ ਸਾਡੇ ਵਾਲੇ ਧਰਨੇ 'ਚ ਤੁਰਿਆ ਫਿਰੇ। ਸੋ ਅਸੀਂ ਤਾਂ ਸਰਕਾਰ ਨਾਲ ਲੜਾਈ ਲੜਨੀ ਹੈ ਔਰ ਸਰਕਾਰ ਨੇ ਬਹੁਤ ਵੱਡਾ ਧੱਕਾ ਨਜਾਇਜ਼ ਸਾਡੇ ਲੋਕਾਂ ਨਾਲ ਕੀਤਾ ਹੈ। ਮੈਂ ਤਾਂ ਇਹ ਦੇਖਦਾ ਕਿ ਇਹ ਮੈਨੂੰ ਯਾਦ ਆ ਗਿਆ ਉਹੀ ਜਦੋਂ ਪਹਿਲਾਂ ਮਿਊਨਿਸਪਲ ਕਮੇਟੀ ਦੇ ਇਲੈਕਸ਼ਨ ਹੋਏ ਸੀ, ਅਕਾਲੀ ਦਲ ਦੀ ਸਰਕਾਰ ਸੀ। ਸੋ ਮੈਂ ਧਰਨੇ ਤੇ ਬੈਠਾ ਸੀ, ਗਿਣਤੀ ਵਾਲੇ ਦਿਨ ਬੂਥ ਲੁੱਟ ਲਏ ਗਏ ਸੀ। ਜਦੋਂ ਬੰਦਿਆਂ ਕੋਲੇ ਤਾਕਤ ਆ ਜਾਂਦੀ ਹੈ ਤੇ ਫਿਰ ਬਹੁਤਾ ਚਿਰ ਤਾਕਤ ਝੱਲਣੀ ਔਖੀ ਹੋ ਜਾਂਦੀ ਹੈ। ਸੋ ਬੂਥ ਲੁੱਟ ਲਏ, ਬੰਦੇ ਲੁੱਟ ਲਏ, ਕੁੱਟਿਆ ਗਿਆ ਔਰਤਾਂ ਨੂੰ। ਤੇ ਮੈਨੂੰ ਯਾਦ ਹੈ ਕਿ ਅਸੀਂ ਜ਼ਿਆਦੇ ਐਮਸੀ ਜਿੱਤ ਗਏ ਸੀ ਇਸ ਦੇ ਬਾਵਜੂਦ, ਮਿਊਨਿਸਪਲ ਕੌਂਸਲਰ। ਸੋ ਅੱਜ ਫਿਰ ਉਸੇ ਤਰ੍ਹਾਂ ਦਾ ਮਾਹੌਲ ਬਣਿਆ। ਅੱਜ ਉਨੱਤੀ ਸਰਪੰਚਾਂ ਦੇ ਕਾਗਜ਼ ਉਡਾ ਦਿੱਤੇ ਗਏ ਹੈ। ਇਹ ਕਾਗਜ਼ ਜਿਹੜਾ ਤ੍ਰਿਪਾਠੀ ਹੈ, ਜਿਹੜਾ ਪੀਸੀਐਸ ਹੁੰਦਾ ਸੀ, ਇਹ ਪੀਸੀਐਸ ਤੋਂ ਪਹਿਲੀ ਵਾਰੀ ਆਈਏਐਸ ਬਣ ਕੇ ਇਹਨੂੰ ਡੀਸੀ ਲਾਇਆ, ਜਿਹਨੂੰ ਮੈਂ ਤ੍ਰਿਪਾਠੀ ਤਾਂ ਹੈ ਹੀ ਨਹੀਂ ਇਹ। ਸੋ ਇਹ ਇਹਨੇ ਤੇ ਐਸਡੀਐਮ ਜਿਹੜਾ ਜਸਪਾਲ ਹੈ, ਜਿਹੜਾ ਤਹਿਸੀਲਦਾਰ ਹੁੰਦਾ ਸੀ, ਔਰ ਕਿੱਦਾਂ ਕਿੱਦਾਂ ਇਹਦੀਆਂ ਘਾਲਨਾਵਾਂ ਘਾਲੀਆਂ, ਉਹਦੇ ਬਾਰੇ ਵੀ ਅਸੀਂ ਚਾਨਣਾ ਪਾਵਾਂਗੇ। ਸੋ ਇਹ ਐਸਡੀਐਮ ਜਸਪਾਲ ਦਾ ਤੇ ਇਹਨਾਂ ਦਾ ਦੋਵਾਂ ਦਾ ਕੰਮ ਹੈ। ਤੇ ਉੱਤੋਂ ਮੁੱਖ ਮੰਤਰੀ ਦੇ ਦਫ਼ਤਰ ਚੋਂ ਫੋਨ ਆਇਆ। ਸੋ ਇਹਨਾਂ ਨੇ ਸਾਰਾ ਕੀਤਾ ਔਰ ਕਿਹਨਾਂ ਨੇ ਕਰਾਇਆ ਤੁਸੀਂ ਜਾਣਦੇ ਹੋ।
ਹਰ ਬੰਦੇ ਨੂੰ ਤਾਕਤ ਹਜਮ ਹੋਣੀ ਢਿੱਡ 'ਚ ਹੁੰਦੀ ਨਹੀਂ ਹੈ। ਸੋ ਮੈਂ ਸਮਝਦਾ ਕਿ ਤਾਕਤ ਨੂੰ ਹਜਮ ਕਰਨਾ ਔਰ ਤਾਕਤ ਨੂੰ ਸੰਭਾਲ ਕੇ ਰੱਖਣਾ ਇਹ ਕੋਈ ਹਰ ਵਿਅਕਤੀ ਦਾ ਕੰਮ ਨਹੀਂ ਹੈ। ਸੋ ਆਪਾਂ ਸਾਰਿਆਂ ਨੇ ਉੱਥੇ SDM ਦਫ਼ਤਰ ਤੇ ਉਤਲਾ ਪੁਲ ਤੇ ਥੱਲੜਾ ਪੁਲ ਜਿਹੜੀ ਥਾਂ ਹੈ, ਹਾਈਵੇ ਜਾਮ ਕਰੋ ਤੇ ਅਗਲੇ ਅੱਧੇ ਘੰਟੇ ਦੇ ਵਿੱਚ ਮੈਂ ਪਹੁੰਚ ਜਾਊਂਗਾ। ਦੁਬਾਰਾ ਫੇਰ ਕਹਿਣਾ ਚਾਹਣਾ, ਕਿਉਂਕਿ ਸਾਡੇ ਰੰਗ ਵੱਖਰੇ ਵੱਖਰੇ ਆ, ਸਾਡੇ ਝੰਡੇ ਵੱਖਰੇ ਵੱਖਰੇ ਆ। ਕਈ ਲੋਕ ਲੋਕਾਂ ਨੂੰ ਬੇਵਕੂਫ ਬਣਾਉਂਦੇ ਫਿਰਦੇ ਆ ਕਿ ਮੈਂ ਤਾਂ ਹੁਣ ਦੁਬਾਰੇ ਇੱਥੇ ਆ ਗਿਆ। ਜਿਨ੍ਹਾਂ ਲੋਕਾਂ ਨੇ ਗਿੱਦੜਬਾਹੇ ਨੂੰ ਧੋਖਾ ਦੇ ਕੇ ਗਏ ਔਰ ਜਿਨ੍ਹਾਂ ਨੇ ਗਿੱਦੜਬਾਹੇ ਦਾ ਕੱਖ ਨਹੀਂ ਸਵਾਰਿਆ, ਉਦੋਂ ਵੀ ਝੋਲੇ 'ਚ ਪਾਈ ਪੇਪਰ ਕੈਂਸਲ ਕਰ ਦਿੰਦੇ ਸੀ। ਉਹ ਕਹਿੰਦੇ ਇੱਕ ਦੇਵਾ ਸਿੰਘ ਹੁੰਦਾ ਸੀ ਸਾਡਾ ਗੁਰੂਸਰ ਤੋਂ, ਤੇ ਇੱਥੇ ਬੀਡੀਓ ਹੁੰਦਾ ਸੀਗਾ ਉਹ ਜਿਹੜਾ ਜਲੰਧਰ ਤੋਂ ਇਲੈਕਸ਼ਨ ਲੜਿਆ, ਉਹ ਪੀਪੀ ਪਾਰਟੀ 'ਚ ਹੁੰਦਾ ਸੀ ਜਗਬੀਰ ਬਰਾੜ। ਤੇ ਜਦੋਂ ਉਹ ਕਾਗਜ਼ ਲੈ ਗਿਆ, ਕਹਿੰਦਾ ਮੇਰੇ ਕਾਗਜ਼ ਤਾਂ ਮੈਂ ਦਾਖਲ ਹੀ ਨਹੀਂ ਗਏ ਮੇਰੇ ਕੋਲ, ਕਹਿੰਦਾ ਤੇਰੇ ਝੋਲੇ 'ਚ ਹੀ ਕੈਂਸਲ ਹੈ। ਸੋ ਇਹੋ ਜੀਆਂ ਜਿਹੜੀਆਂ ਜ਼ਾਸਤੀਆਂ ਕਰਨ ਵਾਲੇ ਲੋਕ ਆ, ਉਹ ਸਾਡੇ ਧਰਨੇ 'ਚ ਬਿਲਕੁਲ ਨਹੀਂ ਆ ਸਕਦੇ। ਔਰ ਖਾਸ ਕਰਕੇ ਇਹ ਜਿਹੜਾ ਕੋਈ ਹੈਗਾ ਤੁਰਿਆ ਫਿਰਦਾ ਸਾਡੇ ਹਲਕੇ।